ਤੁਹਾਨੂੰ ਸਭ ਤੋਂ ਪਹਿਲਾਂ ਤਸਵੀਰਾਂ ਦਿਖਾ ਦਈਏ ਬਟਾਲਾ ਸ਼ਹਿਰ ਦੀਆਂ, ਜਿਹੜੀਆਂ ਇੱਕ ਪੁਲਿਸ ਚੌਂਕੀ ਹੈ ਜੋ ਗਾਂਧੀ ਚੌਂਕ ਦੇ ਵਿੱਚ ਹੈ, ਜਿਸ ਨੂੰ ਅੱਜ ਨਵਾਂ ਰੂਪ ਦੇ ਕੇ ਅੱਜ ਲਾਇਨਸ ਕਲੱਬ ਵੱਲੋਂ ਇਸ ਦਾ ਉਪਰਾਲਾ ਸ਼ੁਰੂ ਕੀਤਾ ਗਿਆ ਤੇ ਬਟਾਲਾ ਸ਼ਹਿਰ ਤੋਂ SSP ਸਾਹਿਬ ਤੇ ਬਟਾਲਾ ਦੇ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਇਸ ਦਾ ਉਦਘਾਟਨ ਕਰਕੇ ਇਸ ਨੂੰ ਇੱਕ ਨਵਾਂ ਰੂਪ ਦੇ ਕੇ ਗਏ ਹਨ। ਉਸ ਦੀਆਂ ਤੁਹਾਨੂੰ ਅੱਜ ਲਾਈਵ ਤਸਵੀਰਾਂ ਦਿਖਾਉਂਦੇ ਹਾਂ, ਨਾਲੇ ਗੱਲਬਾਤ ਕਰਦੇ ਹਾਂ SSP ਸਾਹਿਬ ਨਾਲ ਤੇ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਵਿਧਾਇਕ ਬਟਾਲਾ ਨਾਲ ਕੀ ਕੁਝ ਕਹਿਣਾ ਹੈ ਇਸ ਚੌਂਕੀ ਨੂੰ ਲੈ ਕੇ।
ਇੱਕ ਪੁਰਾਣਾ ਸਾਡਾ ਟ੍ਰੈਫਿਕ ਦਾ ਆਫਿਸ ਬਣਿਆ ਸੀਗਾ, but that was not in proper shape. ਤਾਂ ਇਹਦੇ ਵਿੱਚ ਲਾਇਨਸ ਕਲੱਬ ਦਾ ਉਪਰਾਲਾ ਸੀਗਾ, ਸਾਡੇ ਜਿਹੜੇ ਪੁਰਾਣੇ ਟ੍ਰੈਫਿਕ ਇੰਚਾਰਜ ਸਾਹਿਬ ਸੀਗੇ, ਉਹਨਾਂ ਦੇ ਕੋਆਰਡੀਨੇਸ਼ਨ 'ਚ ਇਹ ਬਹੁਤ ਵਧੀਆ ਮੈਂ ਦੇਖਦਾ ਪਿਆ ਇਹ ਆਫਿਸ ਬਣਾ ਲਿਆ। ਤਾਂ ਫਰਦਰ ਇਹਦੇ 'ਚ ਸਕੋਪ ਹੈ, ਅਸੀਂ ਇਹ ਵੀ ਸੋਚ ਰਹੇ ਕਿ ਇੱਕ ਅੱਗੇ ਇਹਨੂੰ ਇੱਕ integrated command and control system ਵਾਂਗੂ ਆਪਾਂ ਬਣਾ ਲਈਏ। ਤਾਂ ਇਹਦੇ 'ਚ ਲੋਕਲ ਜਿਹੜੇ MLA ਸਾਹਿਬ ਹੈ, ਉਹਨਾਂ ਦੇ ਨਾਲ ਵੀ ਗੱਲ ਹੋ ਗਈ। ਸੋ ਇਹਨੂੰ ਫਰਦਰ ਆਪਾਂ ਐਕਸਟੈਂਡ ਕਰਕੇ ਹੋਰ ਚੰਗਾ ਇਹਨੂੰ ਕਰਦੇ ਹੈ ਇਸ ਚੀਜ਼ ਨੂੰ, and I am extremely grateful ਜਿਹੜਾ ਲਾਇਨਸ ਕਲੱਬ ਨੇ ਇਹਦੇ ਵਿੱਚ ਆਪਣੀ ਸ਼ਿਰਕਤ ਪਾਈ। ਸੋ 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 ਥੈਂਕਫੁਲ। ਅਸੀਂ ਬਾਹਰ ਸੜਕਾਂ ਤੇ ਉੱਤੇ ਖੜੇ ਹੈ ਲੋਕਾਂ ਦੇ ਲਈ, ਤਾਂ ਉਹਨਾਂ ਵੱਲੋਂ ਵੀ ਕੋਆਪਰੇਸ਼ਨ ਦੀ ਮੈਂ ਮੰਗ ਕਰੂੰਗਾ, ਐਕਸਪੈਕਟੇਸ਼ਨ ਰੱਖੂੰਗਾ।
ਜਿਹੜਾ ਬਟਾਲਾ ਸ਼ਹਿਰ ਆ, ਇਹ ਸਾਡਾ ਤਰੱਕੀ ਦੇ ਰਾਹ ਤੇ ਚੱਲ ਰਿਹਾ। ਮੈਂ ਧੰਨਵਾਦ ਕਰਦਾ ਲਾਇਨਸ ਕਲੱਬ ਵੱਲੋਂ, ਆਪਣੇ ਨੀਵ ਕਲੱਬ ਵੱਲੋਂ, ਵਿਗ ਸਾਹਿਬ ਹੋਣਾ ਦਾ, ਬੱਬੂ ਹੋਣਾ ਦਾ, ਜਿਨ੍ਹਾਂ ਦੀ ਰਾਤ ਦਿਨ ਅਣਥੱਕ ਮਿਹਨਤ ਆ ਜਿਹੜੀ, ਨਾਲ ਦੇ ਨਾਲ ਜਸਪਾਲ ਚੌਹਾਨ ਜੀ ਜਿਹੜੇ ਸਵਰਨਕਾਰ ਸੰਘ ਦੇ ਪੰਜਾਬ ਦੇ ਪ੍ਰਧਾਨ ਨੇ, ਨਾਲ ਨੀਵ ਪਰਿਵਾਰ ਦੇ ਨਾਲ ਜੁੜੇ ਹੋਏ ਨੇ। ਸੋ ਇਸ ਤੋਂ ਪਹਿਲਾਂ ਆਪਾਂ ਸਰਕਾਰੀ ਹਸਪੀਟਲ ਵਿੱਚ ਵੀ ਗਏ, ਉੱਥੇ ਵੀ ਇੱਕ ਜਿਹੜਾ ਸ਼ੈੱਡ ਬਣਾ ਕੇ ਦੇ ਕੇ ਆਏ ਆ, ਉੱਥੇ ਵਾਟਰ ਕੂਲਰ ਦੀ ਪ੍ਰੋਵੀਜ਼ਨ ਰੱਖ ਕੇ ਆਏ ਆ, ਲਾ ਕੇ ਆਏ ਆ, ਜਿਹਦੇ ਨਾਲ ਜਿਹੜੇ ਲੋਕ ਨੇ ਉਹਦਾ ਫਾਇਦਾ ਲੈ ਸਕਣ। ਇਹ ਜਿਹੜੀ ਚੌਂਕੀ ਆ, ਇਹ ਵਧੀਆ ਇੱਕ ਨਵੇਕਲੀ ਰੂਪ ਦੇ ਵਿੱਚ ਤਿਆਰ ਕਰਕੇ ਦਿੱਤੀ ਹੈ, ਜਿਹਦੇ ਵਿੱਚ ਸਾਰੇ ਪਾਸੇ ਨਜ਼ਰ ਵੀ ਆਉਂਦਾ ਔਰ ਇਹ ਆ ਵੀ ਇਹਨਾਂ ਦੇ ਬਹਿਣ ਉੱਠਣ ਦਾ ਵੀ ਜਿਹੜਾ ਪ੍ਰਤੀਕਿਰਿਆ ਵਧੀਆ ਜਿਹੜੀ ਬਣੀ ਹੈ। ਸੁਰੱਖਿਆ ਦਾ ਵੀ ਸਾਨੂੰ ਸਾਰੇ, ਇਹ ਨਹੀਂ ਵੀ ਇਕੱਲਾ ਪੁਲਿਸ ਪ੍ਰਸ਼ਾਸਨ, ਸਰਕਾਰ ਇਹਦਾ ਪੁਖਤਾ ਪ੍ਰਬੰਧ ਰੱਖੇ, ਸਾਨੂੰ ਹਰ ਇੱਕ ਨਾਗਰਿਕ ਦੀ, ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ ਵੀ ਆਪਣੇ ਦੇਸ਼ ਦੀ, ਆਪਣੇ ਸ਼ਹਿਰ ਦੀ, ਆਪਣੇ ਪਿੰਡਾਂ ਦੀ ਸੰਭਾਲ ਰੱਖਣਾ। ਔਰ ਨਾਲ ਦੇ ਨਾਲ ਹੀ ਜਿਹੜਾ 15 ਅਗਸਤ 'ਤੇ ਮੈਂ ਕਹਿਣਾ, ਆਸ ਕਰਦਾ ਵੀ ਆਉਣ ਵਾਲਾ ਸਮਾਂ ਜਿਹੜਾ ਸਾਡੇ ਪੰਜਾਬ ਲਈ ਤਰੱਕੀ ਭਰਿਆ ਹੋਵੇ, ਇਹਦੀ ਵੀ ਮੈਂ ਐਡਵਾਂਸ ਹੀ ਮੁਬਾਰਕਬਾਦ ਦਿੰਦਾ।
ਮੈਂ lion Rajiv Vig, president Lions Club Batala Seva Sapphire. ਅਸੀਂ ਇੱਕ ਸ਼ਹਿਰ ਨੂੰ ਕਲੀਨ ਐਂਡ ਗ੍ਰੀਨ ਦੀ ਮੱਦੇਨਜ਼ਰ ਇੱਕ ਤੇ ਪਾਰਕ ਸਿਵਲ ਹਸਪੀਟਲ ਹੀ ਅਡਾਪਟ ਕੀਤਾ, ਜਿਹਦੇ ਵਿੱਚ ਅਸੀਂ ਇੱਕ ਪਾਣੀ ਦੀ ਮਸ਼ੀਨ, ਸ਼ੈੱਡ, ਬੈਂਚਿਸ, ਲਾਈਟਿੰਗ ਤੇ ਕੇਅਰ ਟੇਕ ਸਾਰੀ ਅਸੀਂ ਮੇਨਟੇਨ ਕਰਾਂਗੇ ਉਹਦੀ। ਤੇ ਇਸ ਦੇ ਨਾਲ ਹੀ ਇੱਕ ਟ੍ਰੈਫਿਕ ਦਾ ਇੱਕ ਆਫਿਸ ਸੀ, ਬਹੁਤ ਛੋਟਾ ਜਿਹਾ ਸੀ, ਸਟੋਰ ਟਾਈਪ ਬਣਿਆ ਦਾ ਸੀ। ਉਹਦੀ ਉੱਥੇ ਇੱਕ ਬੜੀ ਰਿਕੁਆਇਰਮੈਂਟ ਸੀ ਚੌਂਕ ਦੇ ਵਿੱਚ, ਤੇ ਉਸ ਵਿੱਚ ਅਸੀਂ ਇੱਕ 12 ਬਾਈ 12 ਦਾ ਆਫਿਸ ਤਿਆਰ ਕਰਕੇ ਦਿੱਤਾ ਉਹਨਾਂ ਦਾ, ਤੇ ਜਿਹਨਾਂ ਦਾ ਟ੍ਰੈਫਿਕ ਇੰਚਾਰਜ ਪਲੱਸ ਉਹਨਾਂ ਦੇ ਟੀਮ ਉੱਥੇ ਆਰਾਮ ਨਾਲ ਬੈਠ ਸਕੇ ਏਸੀ ਦੇ ਵਿੱਚ। ਤੇ ਇਸ ਦੇ ਨਾਲ ਹੀ ਹੋਰ ਵੀ ਜੇ ਸ਼ਹਿਰ ਦੇ ਵਿੱਚ ਜਿਹੜੇ ਕਲੀਨ ਗ੍ਰੀਨ ਦੇ ਪ੍ਰੋਜੈਕਟ ਚੱਲਦੇ ਨੇ, ਅਸੀਂ ਉਹਦੇ ਵਿੱਚ ਵੱਧ ਤੋਂ ਵੱਧ ਸਾਥ ਦਿਆਂਗੇ। ਅੱਜ MLA ਸਾਹਿਬ ਜਿਹੜੇ ਆਪਣਾ ਕੀਮਤੀ ਟਾਈਮ ਨਿਕਾਲ ਕੇ ਆਏ, SSP ਸਾਹਿਬ ਜਿਨ੍ਹਾਂ ਦੇ ਮਹੂਰਤ ਕੀਤਾ, ਅੱਜ ਆਪਣਾ ਕੀਮਤੀ ਟਾਈਮ ਨਿਕਾਲਿਆ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। MLA ਸਾਹਿਬ ਜੋ ਬਟਾਲੇ 'ਚ ਕੰਮ ਕਰ ਰਹੇ ਨੇ, ਮੈਂ ਉਸ ਦੇ ਤੋਂ ਹੀ ਖੁਸ਼ ਹੋ ਕੇ ਅਸੀਂ ਨਾਲ ਲੱਗ ਕੇ ਸਾਰੀ ਟੀਮ ਉਸ ਕੰਮ ਨੂੰ ਹੋਰ ਅੱਗੇ ਵਧਾ ਰਹੇ ਹਾਂ।
ਬਟਾਲਾ ਸ਼ਹਿਰ ਤੋਂ ਪੱਤਰਕਾਰ ਅਖਿਲ ਮਲਹੋਤਰਾ ਦੇ ਨਾਲ ਸਹਿਯੋਗੀ ਕਰਮਜੀਤ ਜੰਬਾ ਦੀ ਖਾਸ ਰਿਪੋਰਟ। ਧੰਨਵਾਦ।